ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਮੇਰੇ ਭਰਾਵਾਂ ਨੂੰ ਔਰ ਬਣਾ ਕੌਣ ਰਿਹਾ ਹੈ ਜਿਹੜੇ ਆਪਣੇ ਆਪ ਨੂੰ ਪੰਜਾਬ ਦਾ ਰਖਵਾਲਾ ਸਮਝਦੇ ਹੈ ਉਹੀ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਰਹੇ ਨੇ ਤੁਹਾਨੂੰ ਪਤਾ ਹੋਣਾ ਹੈ ਕਿ ਅੱਜ ਸੰਗਰੂਰ ਧਰਨਾ ਸੀ ਔਰ ਧਰਨੇ ਵਿੱਚ ਜਿਹੜਾ ਸ਼ੁਕਰਨ ਮੁੰਡਾ ਦੀ ਮੌਤ ਹੋਈ ਹੈ ਨੌਜਵਾਨ ਦੀ ਸ਼ਹੀਦ ਹੋਇਆ ਹੈ ਔਰੇ ਅੱਜ ਭੈਣ ਨੇ ਵੀ ਸ਼ਿਰਕਤ ਕੀਤੀ ਸੀ ਸਾਡੇ ਦਰਨੇ ਚ ਤੇ ਸਾਡੀ ਮੰਗ ਕੀ ਹੈ ਸਾਡੀ ਮੰਗ ਪਹਿਲੇ ਦਿਨ ਤੋਂ ਅਸੀਂ ਸਰਕਾਰ ਦੇ ਕੋਲੇ ਚਿੱਠੀ ਲੈ ਕੇ ਗਏ ਮੰਗ ਕਰ ਰਹੇ ਹਾਂ ਕਿ ਸਾਡੀ ਸਰਜ਼ਮੀਨ ਤੇ ਆ ਕੇ ਹਰਿਆਣਾ ਪੁਲਿਸ ਗੋਲੀਆਂ ਚਲਾ ਰਹੀ ਹੈ ਸੈਂਕੜੇ ਲੋਕਾਂ ਦੀਆਂ ਅੱਖਾਂ ਖੜਤੀਆਂ ਲੱਤਾਂ ਤੋੜਤੀਆਂ ਇਹ ਇੱਕ ਨੌਜਵਾਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਤੇ ਅੱਜ ਕਿਸਾਨ ਜਥੇਬੰਦੀਆਂ ਤੇ ਕਾਂਗਰਸ ਪਾਰਟੀ ਨੇ ਮੰਗ ਕੀਤੀ ਕਿ ਪਰਚਾ ਦਰਜ ਹੋਣਾ ਚਾਹੀਦਾ ਹੈ ਉਥੋਂ ਦੇ ਗ੍ਰਹਿ ਮੰਤਰੀ ਤੇ ਕਿਉਂਕਿ ਗ੍ਰਹਿ ਮੰਤਰੀ ਤੋਂ ਬਿਨਾ ਉਥੋਂ ਦੀ ਪੁਲਿਸ ਚੱਲ ਨਹੀਂ ਸਕਦੀ ਤੇ ਨਾਲ ਉਥੋਂ ਦੇ ਜ਼ਿਲ੍ਹਿਆਂ ਦੇ ਐਸਪੀਾਂ ਦੇ ਪਰਚਾ ਹੋਣਾ ਚਾਹੀਦਾ ਹੈ ਇਹ ਸਾਡੀ ਮੰਗ ਹੈ ਅੱਜ 302 ਦਾ ਮਕਦਮਾ ਦਰਜ ਕਰਨ ਇਸੇ ਕਰਕੇ ਉਸ ਨੌਜਵਾਨ ਦੀ ਜਿਹੜੀ ਐ ਪੋਸਟਮਾਰਟਮ ਵੀ ਨਹੀਂ ਕੀਤਾ ਔਰ ਅੰਤਿਮ ਸੰਸਕਾਰ ਵੀ ਨਹੀਂ ਹਜੇ ਤੱਕ ਕੀਤਾ ਇਹ ਸਰਕਾਰ ਨੂੰ ਅਸੀਂ ਕੋਸ ਰਹੇ ਹਾਂ ਤੇ ਆਦਰਨੀਆ ਮਜੀਠੀਆ ਸਾਹਿਬ ਮੈਨੂੰ ਲੱਗਦਾ ਉਹ ਪੁਰਾਣਾ ਫੇਰੀ ਚਿੱਤੇ ਆ ਰਿਹਾ ਹੈ ਜਰਨਲ ਐਡਵਾਈਜ਼ਰ ਵਾਲੀ ਗੱਲ ਜਲਿਆਂ ਵਾਲੇ ਬਾਗ ਦਾ ਸਾਕਾ ਕੀ ਮਜੀਠੀਆ ਸਾਹਿਬ ਨੇ ਕੱਲ ਜਿਹੜਾ ਪ੍ਰਿਤਪਾਲ ਸਿੰਘ ਸਾਡਾ ਨੌਜਵਾਨ ਸਾਥੀ ਨੂੰ ਪੁਲਿਸ ਨੇ ਲੱਤਾਂ ਤੋੜ ਕੇ ਕੁੱਟ ਕੇ ਤੇ ਪੀਜੀਆਈ ਰੋहतक ਦਾਖਲ ਕਰਾਤਾ ਸੀ ਤੇ ਮਜੀਠੀਆ ਸਾਹਿਬ ਨੇ ਉਹਨਾਂ ਦੇ ਪਿਤਾ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਕਿ ਇਹ ਤਕਾਤ ਜ਼ਿਆਸਤੀ ਹੈ ਔਰ ਕੇਵਲ ਪੰਜਾਬ ਸਰਕਾਰ ਨੂੰ ਹੀ ਕੋਸਿਆ ਜਿਹੜਾ ਕਿ ਕੋਸਣਾ ਬੰਦ ਹੈ ਜਾਇਜ਼ ਹੈ ਲੇਕਿਨ ਜਿਸ ਬੰਦੇ ਨੇ ਲੱਤਾਂ ਤੁੜਵਾਈਆਂ ਜਿਸ ਦੇ ਕਹਿਣ ਤੇ ਪੁਲਿਸ ਚੱਕ ਕੇ ਕਿਸੇ ਦੀ ਹਿੰਮਤ ਨਹੀਂ ਹੈ ਆ ਜਦੋਂ ਬਗਰਾੜੀ ਕਾਂਡ ਹੋਇਆ ਜਾਂ तमाम ਸੰਗਤਾਂ ਤੇ ਲਾਠੀ ਚਾਰਜ ਹੋਇਆ ਉਹ ਗ੍ਰਹਿ ਮੰਤਰੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਮੈਜਿਸਟ੍ਰੇਟ ਉਥੇ ਲਾਗੂ ਹੁੰਦਾ ਹੈ ਸੋ ਜੀਦਨਾ ਦੀ ਪਰਮਿਸ਼ਨ ਤੇ ਲੱਤਾਂ ਤੋੜੀਆਂ ਤੇ ਪ੍ਰਿਤਪਾਲ ਨੂੰ ਚੱਕ ਕੇ ਲੈ ਗਏ ਰੋਤਕ ਅੱਜ ਉਸੇ ਜਿਰੇ ਤੋਂ ਅਸੀਂ 302 ਦਾ ਮਕਦਮਾ ਕਹਿੰਦੇ ਆ ਦਰਜ ਕਰੋ ਉਸੇ ਮੰਤਰੀ ਨਾਲ ਜਾਨੀ ਕਿ ਅਨਿਲ ਵੇਜ ਨਾਲ ਅੱਜ ਇਹਨਾਂ ਨੇ ਗੱਲ ਕੀਤੀ ਤੇ ਹੁਣੇ ਕਿਉਂਕਿ ਰੱਬ ਆਪੇ ਕਰਾ ਦਿੰਦਾ ਹੈ ਸੱਚ ਸਾਹਮਣੇ ਆ ਜਾਂਦਾ ਹੈ ਗਲਤੀ ਹੋ ਗਈ ਅਨਿਲ ਵੇਜ ਸਾਹਿਬ ਨਾਲ ਗੱਲ ਕੀਤੀ ਮਜੀਠੀਆ ਸਾਹਿਬ ਦੀ ਮਜੀਠੀਆ ਸਾਹਿਬ ਤੁਹਾਡੀ ਕੀ ਸਾਝਾ ਅਨਿਲ ਵੇਜ ਨਾਲ ਔਰ ਅਨਿਲ ਵੇਜ ਨੇ ਉਸ ਗ੍ਰਹਿ ਮੰਤਰੀ ਨੇ ਹਰਿਆਣੇ ਦੇ ਨੇ ਜਿਹੜਾ ਕਿਸਾਨਾਂ ਤੇ ਅਤਿਆਚਾਰ ਕਰ ਰਿਹਾ ਹੈ ਉਹਨਾਂ ਨੇ ਮਜੀਠੀਆ ਸਾਹਿਬ ਦੇ ਕਹਿਣ ਤੇ ਪ੍ਰਿਤਪਾਲ ਸਿੰਘ ਨੂੰ ਪੀਟੀਆਈ ਭੇਜਤਾ ਜਿਉਂਦਾ ਵਸਦਾ ਰਹੇ ਪ੍ਰਿਤਪਾਲ ਵਿਚਾਰਾ ਪੀਜੀਆਈ ਆਇਆ ਇਹਦਾ ਮਤਲਬ ਮਜੀਠੀਆ ਸਾਹਿਬ ਦੀ ਗੱਲ ਮੰਨੀ ਜਾ ਰਹੀ ਹੈ ਔਰ ਕੌਣ ਮਨ ਰਿਹਾ ਬੀਜੇਪੀ ਦਾ ਗ੍ਰਹਿ ਮੰਤਰੀ ਜਿਹੜਾ ਸੀਐਮ ਦੇ ਦਾਵੇਦਾਰ ਸੀਗਾ ਔਰ ਬਰੋਬਰ ਦਾ ਹੱਕ ਰੱਖਦਾ ਖੱਟਰ ਸਾਹਿਬ ਦੇ ਸੋ ਕਹਿਣ ਦਾ ਮਤਲਬ ਹੈ ਮਿਲੀ ਭੁਗਤ ਆਮਣੇ ਸਾਹਮਣੇ ਆ ਗਈ ਹੈ ਤੁਹਾਡੇ ਔਰ ਰੱਬ ਜਿਹੜਾ ਨਾ ਬੜਾ ਬਲਵਾਨ ਹੈ ਕਹਿੰਦੇ ਚੋਰ ਚੋਰੀਆਂ ਕਰਦਾ ਫਿਰ ਕੋਈ ਨਾ ਕੋਈ ਉੱਥੇ ਨਾ ਉੱਥੇ ਸਬੂਤ ਛੱਡ ਜਾਂਦਾ ਅੱਜ ਜਿਹੜੀ ਕੱਲ ਪ੍ਰੈਸ ਕਾਨਫਰੰਸ ਕੀਤੀ ਤੇ ਅੱਜ ਉਹ ਲਾਈਵ ਹੋ ਕੇ ਵਿਜੇ ਸਾਹਿਬ ਨਾਲ ਗੱਲ ਤੇ ਦੱਸਿਆ ਇਥੋਂ ਪਤਾ ਲੱਗਦਾ ਕਿ ਤੁਹਾਡੀ ਭਾਜੀ ਪੀ ਨਾਲ ਸਾਝ ਕੀ ਹੈ ਇੱਕ ਪਾਸੇ ਹਜ਼ਾਰਾਂ ਕਿਸਾਨ ਸੜਕਾਂ ਤੇ ਬੈਠਾ ਮਿੰਤਾ ਕਰ ਰਿਹਾ ਕਿ ਸਾਨੂੰ ਜਾਨ ਦਿਓ ਤੇ ਉਹਨਾਂ ਦੀਆਂ ਲੱਟਾਂ ਪ੍ਰਿਤਪਾਲ ਦੀਆਂ ਲੱਟਾਂ ਇਸੇ ਵੇਜਣੇ ਤੜਾਈਆਂ ਹੈ ਤੇ ਦੂਜੇ ਪਾਸੇ ਸਾਡੇ ਸਤਕਾਰਯੋਗ ਆਗੂ ਸਹਿਬਾਨ ਕਿਉਂਕਿ ਬੀਜੇਪੀ ਨਾਲ ਗੱਠ ਜੋੜ ਹੋ ਚੁੱਕਿਆ ਹੈ ਬੀਜੇਪੀ ਨਾਲ ਗਲਤ ਹੈ ਹੋ ਚੁੱਕੀ ਹੈ ਇਸੇ ਕਰਕੇ ਬੀਜੇਪੀ ਦੇ ਨਰਿੰਦਰ ਮੋਦੀ ਜੀ ਦਾ ਤਾਂ ਕੋਈ ਗੱਲ ਹੀ ਨਹੀਂ ਕਰਦਾ ਇਸੇ ਕਰਕੇ ਵਿੱਚ ਸਾਮਨਾ ਗੱਲ ਹੋ ਰਹੀ ਹੈ ਇਸੇ ਕਰਕੇ ਵਿੱਚ ਸਾਮ ਮਜੀਠੀਆ ਸਾਹਿਬ ਦੀ ਗੱਲ ਮੰਨ ਕੇ ਪ੍ਰਿਤਪਾਲ ਨੂੰ ਇੱਥੇ ਭੇਜ ਦਿੰਦੇ ਐ ਸੁਬੀਰ ਸਿੰਘ ਬਾਦਲ ਸਾਹਿਬ ਵੀ ਉਹਨਾਂ ਦਾ ਕੱਲ ਪਰਸੋਂ ਮੇ ਟਵੀਟ ਪੜਿਆ ਸੀ ਇੱਕ ਵਾਰੀ ਨਹੀਂ ਲਿਖਿਆ ਕਿ ਕੇਂਦਰ ਦੀ ਸਰਕਾਰ ੱੱਕਾ ਕਰੀਆ ਹਾਲਾਂਕਿ ਕਿਸਾਨ ਕੇਂਦਰ ਦੀ ਸਰਕਾਰ ਨੂੰ ਦੋਸ਼ੀ ਠਹਿਰਾ ਰਿਹਾ ਕਿਸਾਨ ਕਹ ਰਿਹਾ ਕਿ ਇਹਨੇ ਸਾਡਾ ਇਹ ਹਾਲ ਕੀਤਾ ਔਰ ਕਿਸਾਨ ਦੀਆਂ ਮੰਗਾਂ ਕੇਂਦਰ ਸਰਕਾਰ ਤੋਂ ਠੀਕ ਹੈ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰ ਨਹੀਂ ਨਿਭਾ ਰਹੀ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਆਪ ਦੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਰਹੇ ਕੇਂਦਰ ਦਾ ਡਰ ਲੇਕਿਨ ਆ ਜਿਹੜੇ ਬੰਦੇ ਆ ਆਪਣੇ ਆਪ ਨੂੰ ਸਿੱਖਾਂ ਦੇ ਸਰਮੌਰ ਆਗੂ ਤੇ ਪ੍ਰਿਤਪਾਲ ਦੇ ਅਤੇਸ਼ੀ ਘਮਾਉਂਦੇ ਆ ਇਨਾਂ ਦੀ ਜਿਹੜੀ ਬਿੱਲੀ ਆ ਉਹ ਥੇਲੇ ਚੋਂ ਬਾਹਰ ਆ ਗਈ ਐ ਬਾਕੀ ਆਪੇ ਮੇਰੇ ਭਰਾ ਤੁਸੀਂ ਸਮਝ ਲਓ ਕਿ ਗੱਲ ਕੀ ਐ ਤੇ ਕਹਾਣੀ ਕੀ ਐ ਪੰਜਾਬ ਦੇ ਲੋਕਾਂ ਨੇ ਸਮਝ ਲਿਆ ਸੀ ਚਾਹੇ ਬੇਅਦਬੀ ਦਾ ਕਿਸੇ ਨੂੰ ਅੱਜ ਤੱਕ ਗੁਨੇਗਾਰ ਕੋਈ ਸਲਾਖਾਂ ਦੇ ਪਿੱਛੇ ਨਹੀਂ ਐ ਲੇਕਿਨ ਇਹ ਸਜ਼ਾ ਹੀ ਹੁੰਦੀ ਐ ਜਿਸ ਪ੍ਰਕਾਰ ਦੇ ਨਤੀਜੇ ਨੇ ਅੱਜ ਪੰਜਾਬ ਦੀ ਅਸੈਂਬਲੀ ਦੇ ਵਿੱਚ ਮੈਂ ਸਮਝਦਾ ਕਿ ਇਹਨਾਂ ਪਰਿਵਾਰਾਂ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ ਜਿੰਨਾ ਪਰਿਵਾਰਾਂ ਨੇ ਕਈ ਦਹਾਕੀਆਂ ਤੋਂ ਪੰਜਾਬ ਦੀਆਂ ਸੈਂਬਲੀਆਂ ਤੇ ਤੇ ਪੰਜਾਬ ਤੇ ਰਾਜ ਕੀਤਾ ਉਹਦਾ ਕਾਰਨ ਇਹੀ ਹੈ ਕਿ ਜਦੋਂ ਤੁਸੀਂ ਦੋਰੇ ਮਾਪਦੰਡ અપਨਾਉਗੇ ਦਿਲ 'ਚ ਤੁਹਾਡੇ ਧੋਖਾ ਹੋਏਗਾ ਤਾਂ ਫਿਰ ਰੱਬ ਤੁਹਾਨੂੰ ਮਾਫ ਨਹੀਂ ਕਰੇਗਾ ਤੁਸੀਂ ਜਿੰਨੇ ਮਰਜੀ ਬੁੱਧੀਮਾਨ ਚਲਾਕ ਚਤੂਰ ਬਣ ਲੋ ਕੋਈ ਨਾ ਕੋਈ ਰੱਬ ਗਲਤੀ ਤੁਹਾਡੇ ਤੋਂ ਕਰਾ ਦੇਗਾ ਸੋ ਅੱਜ ਲੋਕਾਂ ਨੂੰ ਇਸ ਗੱਲ ਦਾ ਯਕੀਨ ਹੋ ਗਿਆ ਕਿ ਤੁਸੀਂ 100% ਬੀਜੇਪੀ ਨਾਲ ਮਿਲ ਚੁੱਕੇ ਹੋ ਕਿਥੇ ਅੱਜ ਬੰਦੀ ਸਿੱਖਾਂ ਦਾ ਮੁੱਦਾ ਕਿੱਥੇ ਅੱਜ ਪੰਜਾਬ ਦੇ ਹੋਰ ਮੁੱਦੇ ਮੈਨੂੰ ਯਾਦ ਹੈ ਅਕਾਲੀ ਦਾ ਲਾਲੇ ਜਾਨ ਨੇ ਧਰਨਾ ਲਾਇਆ ਜੰਤਰ ਮੰਡ ਤੇ ਤੇ ਗਾਰੇ ਸਨ ਆਦਮੀਆਂ ਸੁਖਬੀਰ ਸਿੰਘ ਬਾਦਲ ਸਾਹਿਬ ਸੋ ਮੈਂ ਸਮਝਦਾ ਕਿ ਤੁਹਾਡਾ ਸਭ ਨੂੰ ਪਤਾ ਲੱਗ ਗਿਆ ਕਿ ਤੁਸੀਂ ਕੀ ਕਰ ਰਹੇ ਹੋ ਸੋ ਫਿਰ ਹੁਣੇ ਹੀ ਕਰ ਲਓ ਸਮਝੌਤਾ ਕਮ ਸੇ ਕਮ ਪੰਜਾਬ ਦੇ ਕਿਸਾਨਾਂ ਨੂੰ ਤਾਂ ਬਚਾਓ ਕਰ ਲਓ ਸ਼ਰਿਆਮ ਜਿਹੜੋ ਪਤਾ ਹੀ ਹੈ ਜੇ ਤੁਹਾਡੀ ਇੰਨੀ ਗੱਲ ਹੀ ਮੰਨਦਾ ਹੈ ਨਿਲ ਵਿੱਚ ਤੇ ਫਿਰ ਪੰਜਾਬ ਦੇ ਕਿਸਾਨਾਂ ਨੂੰ ਅੱਗੇ ਵੀ ਜਾਣ ਦਿਓ ਕਿਉਂ ਇੱਥੇ ਬਾਰਡਰ ਤੇ ਰੁੱਕਿਆ ਦਿੱਲੀ ਜਾਣ ਦਿਓ ਸੋ ਇਹੀ ਗੱਲ ਦੱਸਣੀ ਚਾਹੁੰਦਾ ਸੀ ਦੋਸਤੋ ਜੋ ਕਿਸਾਨ ਭਰਾਵਾਂ ਦਾ ਪਿੱਛੇ ਜੇ ਮੈਂ ਡਲੇਵਾਲ ਸਾਹਿਬ ਨੂੰ ਮਿਲਿਆ ਸੀ ਜੋ ਹੁਕਮ ਹੈ ਅੱਗੇ ਸੰਯੁਕਤ ਮੋਰਚੇ ਦਾ ਜੋ ਸਾਨੂੰ ਆਇਆ ਹੈ ਉਹ ਸਾਰੀ ਕਾਂਗਰਸ ਪਾਰਟੀ ਵੱਧ ਚੜ ਕੇ ਹਿੱਸਾ ਲੈ ਕੇ ਉਹਨੂੰ ਵਜਾਵੇ ਤੇ ਅਸੀਂ ਜਿੰਨੇ ਜੋਗ ਰਹੇ ਹਾਂ ਅਸੀਂ ਕਿਸਾਨ ਭਰਾਵਾਂ ਦੀ ਲੜਾਈ ਲੜਦੇ ਰਵਾਂਗੇ ਜੈ ਹਿੰਦ ਸਤਿ ਸ੍ਰੀ ਅਕਾਲ